गरम खाए, गरम वाले।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਰੋਹੀ ਮਿਊਜ਼ਿਕ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਰੋਹੀ ਮਿਊਜ਼ਿਕ, ਕੀ ਹਾਲ ਜੀ? ਜਤਿੰਦਰ ਪ੍ਰਤਾਪ ਸਿੰਘ ਭਾਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸਿਹਤ ਠੀਕ ਆ ਮਹਾਰਾਜ ਹੁਣ? ਰੋਹੀ ਸਾਹਿਬ ਠੀਕ, ਸਿਹਤ ਠੀਕ ਆ, ਵਧੀਆ ਹੈ ਜੀ, ਤੁਸੀਂ ਸੁਣਾਓ? ਇੱਕ ਮੂਵੀ ਆ ਰਹੀ ਆ ਅਕਾਲ, ਆਪਾਂ ਇੱਕ ਅੱਧੇ ਦਿਨ ਦੇ ਵਿੱਚ ਮੈਂ ਉਹਦੇ ਤੇ ਵੀਡੀਓ ਪਾਉਂਗਾ। ਪਲੀਜ਼, ਮੈਂ ਕਦੀ ਕਿਹਾ ਨਹੀਂ, ਸ਼ੇਅਰ ਕਰਿਓ। ਇਹਦੇ 'ਚ ਕੰਮ ਕਰਨ ਵਾਲੇ ਐਕਟਰ ਕਹਿੰਦੇ ਅਸੀਂ ਪੰਜਾਬ ਦੀ ਸੇਵਾ ਕਰਦੇ ਹਾਂ, ਆਹ ਕਰਦੇ ਹਾਂ, ਉਹ ਕਰਦੇ ਹਾਂ। ਇਹਦੇ ਬਾਰੇ ਬਹੁਤ ਵੱਡਾ ਮਸਲਾ ਮੈਂ ਦੱਸਣਾ ਵੀ ਚਾਰ ਸਾਹਿਬਜ਼ਾਦਿਆਂ ਤੇ ਮੁੰਬਈ ਦੇ ਵਿੱਚ ਕੋਈ ਸੇਵਾ ਚੱਲੀ ਹੈ, ਉਹਦੇ ਬਾਰੇ ਕੋਈ ਵੀ ਐਕਟਰ ਨਹੀਂ ਬੋਲ ਰਿਹਾ। ਜਦੋਂ ਇਹਨਾਂ ਨੂੰ ਪੈਸੇ ਮਿਲਦੇ ਤਾਂ ਉਹ ਬਹੁਤ ਵਧੀਆ ਬੋਲ ਦਿੰਦੇ ਫਿਰ, ਹਨਾ। ਦੋ ਚਾਰ ਬੰਦੇ ਆ ਜਿਨ੍ਹਾਂ ਨੇ ਬੋਲਿਆ ਤੇ ਇਹ ਕਹਿੰਦੇ ਹੁੰਦੇ ਬੰਬੇ ਵਾਲਿਆਂ ਨੇ ਸਾਡੇ ਕਿਰਦਾਰ ਵਿਗਾੜ ਤੇ ਪੱਗਾਂ ਬੰਨ੍ਹ ਕੇ। ਠੀਕ ਹੈ, ਵਿਗਾੜੇ ਹੋਣਗੇ ਪਹਿਲਿਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਕਿੱਦਾਂ ਹੁੰਦੀਆਂ ਇਹ ਚੀਜ਼ਾਂ। ਤੇ ਹੁਣ ਵਾਲੇ ਜਿਹੜੇ ਸਹੀ ਕਰਦੇ ਆ ਉਹ ਤੁਸੀਂ ਕਦੀ ਨਹੀਂ ਬੋਲਿਆ, ਤੇ ਆਪ ਤੁਸੀਂ ਉਸ ਚੀਜ਼ ਬਾਰੇ ਬੋਲਦੇ ਕਦੀ ਨਹੀਂ, ਹਨਾ। ਬਹੁਤ ਵੱਡੀ ਗੱਲ ਇੱਥੇ ਖੁੱਲ੍ਹੀ ਆ, ਉਹਦੇ ਬਾਰੇ ਮੈਂ ਦੱਸਣਾ ਚਾਹੂੰਗਾ, ਇੱਕ ਦੋ ਦਿਨ ਚ ਵੀਡੀਓ ਪਾਉਂਗਾ। live ਤੇ ਮੇਰੇ ਬਹੁਤੇ ਬੰਦੇ ਤਾਂ ਨਹੀਂ ਆਏ, ਪਰ ਜਿੰਨੇ ਕੁ ਆਏ ਜਿਹੜੇ ਭਰਾ ਇੱਕ ਦੋ, ਉਹਨਾਂ ਲਈ ਬਹੁਤ ਵਧੀਆ, thank you, ਮਿਹਰਬਾਨੀ। ਹਰਜਿੰਦਰ ਪ੍ਰਤਾਪ ਸਿੰਘ, ਹਾਂਜੀ ਹਾਂਜੀ। ਆਪਣੇ ਪੰਜਾਬ ਦੇ, ਆਪਣਾ ਪੰਜਾਬੀ ਦੇਖੋ, ਆਪਣੀ ਹੋਕੀ ਬੱਲੇ ਬੱਲੇ ਪਿੱਛੇ ਪਏ ਰਹਿੰਦੇ ਆ।
ਪਤਾ ਨਹੀਂ ਜੀ, ਆ ਭਾਈ ਸਾਹਿਬ ਨੇ ਕਿਹਾ ਵੀ ਪੰਜਾਬ, ਰਜਿੰਦਰ ਭਾਈ ਨੇ ਕਿਹਾ ਵੀ ਆਪਣੇ ਪੰਜਾਬੀ ਦੇਖ ਲਓ ਵੀ ਫੋਕੀ ਬੱਲੇ ਬੱਲੇ ਲਈ ਪਏ ਰਹਿੰਦੇ ਆ, ਤੇ ਮਹਾਰਾਸ਼ਟਰ ਦੇ ਲੋਕ ਜਿੰਨੇ ਚੰਗੇ ਆ, ਤੁਸੀਂ ਦੇ ਸਵਰਗ 'ਚ ਰਹਿ, ਸਵਰਗ 'ਚ ਹੋ ਮੈਨੂੰ ਕਹਿੰਦੇ ਨਾ। ਭਾਜੀ ਇਹ ਵੀ ਸਵਰਗ ਨਹੀਂ ਰਹਿ ਗਿਆ ਹੁਣ, ਇੱਥੇ ਵੀ ਜਮਦੂਤ ਆ ਗਏ ਦੂਜੀਆਂ ਜਗ੍ਹਾਵਾਂ ਦੇ ਬਹੁਤ, ਪਹਿਲਾਂ ਵਧੀਆ ਹੁੰਦਾ ਸੀ। ਚੱਕ ਕੇ ਰੱਖੋ ਕੰਮ ਰੋਹੀ ਭਾਜੀ। ਠੀਕ ਆ ਜੀ, ਠੀਕ ਆ, ਠੀਕ ਆ ਜੀ। ਰਜਿੰਦਰ ਪ੍ਰਤਾਪ ਭਾਜੀ, ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ ਜੀ ਮੁੰਬਈ 'ਚ। ਹੁਣ ਜਿਹੜੇ ਪੰਜਾਬ 'ਚੋਂ ਇੱਥੇ ਕਈ ਵਾਰ ਕੰਮ ਕਰਨ ਆਉਂਦੇ ਆ, ਯੂਪੀ ਬਿਹਾਰ ਤੋਂ ਵੀ ਕੰਮ ਕਰਨ ਆਉਂਦੇ ਆ, ਉਹਨਾਂ ਨੇ ਬਹੁਤ ਵਿਗਾੜ ਦਿੱਤਾ, ਸਿਸਟਮ ਬਹੁਤ ਖਰਾਬ ਕਰਤਾ। ਪਹਿਲਾਂ ਲੋਕ ਬਹੁਤ ਚੰਗੇ ਸੀ, ਆਪਣਾ ਸਮਝਦੇ, ਸਫਾਈ ਨਹੀਂ ਹੈਗੀ, ਕੁਛ ਨਹੀਂ ਹੈਗੀ, ਹਾਲਾਤ ਖਰਾਬ ਹੈ। ਪਰ ਜਿਹੜੀ ਮੈਂ ਚੀਜ਼ ਦੱਸੀ ਹੈ ਅਕਾਲ ਬਾਰੇ, ਮੈਂ ਦੋ ਕੁ ਦਿਨ 'ਚ ਵੀਡੀਓ ਪਾਉਂਗਾ। ਬਾਈ ਕਾਈ ਕਾਫੀ ਭਰਾ ਵੱਧ ਗਏ ਆ, ਚਲੋ ਵੈਰੀ ਗੁੱਡ ਨਾ। ਅੱਛਾ ਮਨਦੀਪ ਜੀ ਠੀਕ ਹੈ, ਤੁਸੀਂ ਸੁਣਾਓ, ਤੁਸੀਂ ਠੀਕ ਹੋ? ਭੈਣ ਜੀ ਹੁਣੀ ਆਏ ਆ, ਸਾਡੀ ਭੈਣ ਰੋਹੀ ਮਿਊਜ਼ਿਕ। ਜਲਦੀ ਪਾਇਆ ਕਰੂੰ ਯਾਰ, ਕਈ ਕੰਮਾਂ 'ਚ ਲੱਗਾ ਰਿਹਾ ਸੀ। ਅੱਜ ਮੈਂ ਇੱਕ ਵੀਡੀਓ ਪਾਈ ਸੀ, ਉਹ ਪਤਾ ਨਹੀਂ ਕਿਵੇਂ ਡਿਲੀਟ ਹੋ ਗਈ। ਸਾਡਾ ਇੱਕ ਬੰਦਾ ਫਸ ਗਿਆ ਸੀ ਥਾਣੇ, ਸਾਰਾ ਦਿਨ ਮੈਂ ਉਹਦੇ 'ਚ ਲੱਗਾ ਰਿਹਾ, ਕੋਈ ਉਹਦਾ ਚੱਕਰ ਪੈ ਗਿਆ ਸੀ। ਤੇ ਕੋਈ ਨਹੀਂ ਮੇਰਾ ਭਰਾ, ਸਾਰੇ ਆਪਣਾ ਖਿਆਲ ਰੱਖਿਓ। ਤੇ ਮੈਂ ਇੱਧਰ ਬੀਚ ਤੇ ਆਇਆ ਸੀ, ਮੈਂ ਕਿਹਾ ਤੁਹਾਨੂੰ ਮਾਹੌਲ ਦਿਖਾ ਦਾਂ। ਤੇ ਇਹੀ ਆ ਮੇਰਾ ਤਾਂ, ਤੁਸੀਂ ਜਿੰਨੇ ਕੁ ਮੇਰੇ ਆਪਣੇ ਮੇਰੇ ਨਾਲ ਦੇ ਰਹਿੰਦੇ ਹੋ, ਉਹਨਾਂ ਨੂੰ ਮੈਂ ਘੁਮਾ ਫਿਰਾ ਦਈਏ, ਜਿੱਥੇ ਮੈਂ ਜਾਂਦਾ ਮੈਂ live ਹੋ ਕੇ ਮਾੜਾ ਜਿਹਾ ਦਿਖਾ ਦਾਂ, ਇਹੀ ਹੁੰਦਾ। ਪਰ ਮੁੰਬਈ ਬਹੁਤ ਆ ਨਾਲੋਂ ਚੰਗਾ ਜੀ, ਬਹੁਤ ਵਧੀਆ ਆ, ਹਨਾ, ਬਹੁਤ ਵਧੀਆ। ਓਕੇ, ਮਿਹਰਬਾਨੀ ਸਾਰਿਆਂ ਦੀ, thank you, thank you brother.